ਤੁਸੀਂ ਦੇਖ ਰਹੇ ਹੋ ਫਗਵਾੜਾ ਨਿਊਜ਼, ਮੈਂ ਹਾਂ ਤੁਹਾਡੇ ਨਾਲ ਅੰਜਲੀ। ਫਗਵਾੜਾ ਵਿਧਾਨ ਸਭਾ ਹਲਕਾ ਦੇ ਪਿੰਡ ਚੱਕ ਪ੍ਰੇਮਾ ਤੋਂ ਘੁੰਮਣਾ ਤੱਕ ਪੰਜ ਕਿਲੋਮੀਟਰ ਲੰਬੀ ਲਿੰਕ ਸੜਕ ਦੀ ਮੁੜ ਉਸਾਰੀ ਦਾ ਕੰਮ ਦੀ ਸ਼ੁਰੂਆਤ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਜੋਗਿੰਦਰ ਸਿੰਘ ਮਾਨ ਵੱਲੋਂ ਰੀਬਨ ਕੱਟ ਕੇ ਕਰਵਾਈ ਗਈ। ਇਸ ਮੌਕੇ ਉਹਨਾਂ ਨੇ ਦੱਸਿਆ ਕਿ ਮੁੱਖ ਮੰਤਰੀ ਭਗਵੰਤ ਮਾਨ ਅਤੇ ਪੰਜਾਬ ਪ੍ਰਧਾਨ ਅਮਨ ਅਰੋੜਾ ਦੀ ਰਹਿਨੁਮਾਈ ਹੇਠ ਹਲਕਾ ਦੇ ਵਿਕਾਸ ਅਤੇ ਬਿਹਤਰੀ ਲਈ ਨਵੀਆਂ ਸੜਕਾਂ ਦੀ ਉਸਾਰੀ ਲਈ ਦੋ ਕਰੋੜ ਬਾਈ ਲੱਖ ਰੁਪਏ ਦੀ ਗ੍ਰਾਂਟ ਜਾਰੀ ਕੀਤੀ ਗਈ ਹੈ, ਜਿਸ ਦੇ ਤਹਿਤ ਚੱਕ ਪ੍ਰੇਮਾ ਘੁੰਮਣਾ ਲਿੰਕ ਸੜਕ ਦੀ ਉਸਾਰੀ ਕਰਵਾਈ ਜਾ ਰਹੀ ਹੈ। ਉਹਨਾਂ ਨੇ ਦੱਸਿਆ ਕਿ ਇਸ ਪ੍ਰੋਜੈਕਟ ਉੱਪਰ ਕਰੀਬ ਅਠਾਹਠ ਲੱਖ ਰੁਪਏ ਖਰਚ ਕੀਤੇ ਜਾ ਰਹੇ ਹਨ। ਮਾਨ ਨੇ ਕਿਹਾ ਕਿ ਜਿੱਥੇ ਇਸ ਸੜਕ ਦੀ ਉਸਾਰੀ ਨਾਲ ਰੋਜ਼ਾਨਾ ਹੋਣ ਵਾਲੇ ਸੜਕ ਹਾਦਸਿਆਂ ਤੋਂ ਰਾਹਤ, ਉੱਥੇ ਹੀ ਕਿਸਾਨਾਂ ਨੂੰ ਵੀ ਕਣਕ ਦੀ ਫਸਲ ਮੰਡੀਆਂ ਵਿੱਚ ਲਿਜਾਉਣ ਵਿੱਚ ਸਹੂਲਤ ਹੋਵੇਗੀ। ਇਸ ਦੌਰਾਨ ਮੌਜੂਦ ਰਹੇ ਇਲਾਕੇ ਭਰ ਦੇ ਪਿੰਡਾਂ ਦੇ ਸਰਪੰਚ ਅਤੇ ਪੰਚਾਇਤ ਮੈਂਬਰਾਂ ਨੇ ਦੱਸਿਆ ਕਿ ਇਸ ਸੜਕ ਦੀ ਹਾਲਤ ਕਾਫੀ ਸਮੇਂ ਤੋਂ ਤਰਸਯੋਗ ਸੀ ਅਤੇ ਰੋਜ਼ਾਨਾ ਹੀ ਕੋਈ ਨਾ ਕੋਈ ਛੋਟਾ ਵੱਡਾ ਹਾਦਸਾ ਵਾਪਰਦਾ ਸੀ। ਰਾਤ ਸਮੇਂ ਅਤੇ ਬਰਸਾਤ ਦੇ ਮੌਸਮ ਵਿੱਚ ਇਸ ਸੜਕ ਤੋਂ ਲੰਘਣਾ ਬਹੁਤ ਮੁਸ਼ਕਿਲ ਸੀ। ਉਹਨਾਂ ਨੇ ਜੋਗਿੰਦਰ ਸਿੰਘ ਮਾਨ ਅਤੇ ਪੰਜਾਬ ਸਰਕਾਰ ਦਾ ਇਸ ਉਪਰਾਲੇ ਲਈ ਤਹਿ ਦਿਲੋਂ ਧੰਨਵਾਦ ਵੀ ਕੀਤਾ। ਫਗਵਾੜਾ ਨਿਊਜ਼ ਲਈ ਕੈਮਰਾਮੈਨ ਜਸ ਸ਼ਰਮਾ ਦੇ ਨਾਲ ਸ਼ਰਨਜੀਤ ਸਿੰਘ ਸੋਨੀ ਦੀ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਾਰੇ ਹੀ ਪਿੰਡਾਂ ਤੋਂ ਆਏ ਹੋਏ ਆਲੇ ਦੁਆਲੇ ਜੋ ਵੀ ਇਲਾਕੇ ਦੇ ਸਰਪੰਚ ਸਾਹਿਬਾਨ ਤੇ ਸਾਰਿਆਂ ਦੇ ਵੱਲੋਂ ਮਾਨ ਸਾਹਿਬ ਜੀ ਦਾ, ਹਰਜੀ ਮਾਨ ਜੀ ਦਾ ਤੇ ਸਾਡੇ ਵੀਡੀਓ ਸਾਹਿਬ, ਬਾਕੀ ਵੀ ਜਿਹੜੇ ਪਤਵੰਤੇ ਸੱਜਣ ਆ, ਉਹਨਾਂ ਦਾ ਧੰਨਵਾਦ ਕਰਦੇ ਆ ਦਿਲੋਂ ਕਿ ਇਹਨੀ ਸਾਡੀ ਟੁੱਟੀਆਂ ਹੋਈਆਂ ਸੜਕਾਂ ਦੀ ਸਾਰ ਲਈ ਆ ਤੇ ਅੱਜ ਬਣਾਉਣ ਲਈ ਪਹੁੰਚੇ ਆ, ਤੇ ਅਸੀਂ ਇਸ ਲਈ ਬਹੁਤ ਬਹੁਤ ਸਾਰੀ ਖੁਸ਼ੀ ਵੀ ਮਹਿਸੂਸ ਕਰਦੇ ਆ ਤੇ ਧੰਨਵਾਦ ਕਰਦੇ ਹਾਂ।
ਮਾਨ ਸਾਹਿਬ ਸਾਡੀ ਬਹੁਤ ਪੁਰਾਣੀ ਟੁੱਟੀ ਹੋਈ ਸੜਕ ਨੂੰ ਪਾਸ ਕਰਾ ਕੇ ਇਹਨੂੰ ਨਵੇਂ ਸਿਰੋਂ ਬਣਾਉਣ ਲਈ ਇਹਨਾਂ ਨੇ ਉਪਰਾਲਾ ਕੀਤਾ ਹੈ ਤੇ ਸਾਡੇ ਸਾਰੇ ਪਿੰਡ ਵਾਸੀਆਂ ਵੱਲੋਂ, ਸਾਰੇ ਸਰਪੰਚਾਂ ਵੱਲੋਂ, ਸੰਗਤਪੁਰ, ਲਖਪੁਰ, ਮਲਕਪੁਰ, ਸਾਰਿਆਂ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ। ਧੰਨਵਾਦੀ ਹਾਂ ਜੋਗਿੰਦਰ ਮਾਨ ਦੇ ਇਸ ਇਲਾਕੇ ਦਾ ਜਿਹੜਾ ਬਹੁਤ ਵੱਡਾ ਉਪਰਾਲਾ ਕਰਕੇ ਸਰਕਾਰ ਵੱਲੋਂ ਇਹ ਸੜਕ ਬਣਾਈ ਆ। ਅਸੀਂ ਕਈ ਵਾਰੀ ਜਾਣਾ, ਅਸੀਂ ਘੁੰਮ ਕੇ ਜਾਣਾ, ਕਿਉਂ ਇੱਦਾਂ ਨਹੀਂ ਜੋ ਸਰਕਾਰ ਦੀਆਂ ਨੀਤੀਆਂ ਇਹ ਹੋਣੀਆਂ ਚਾਹੀਦੀਆਂ। ਮਾਨ ਸਾਹਿਬ ਨੂੰ ਖੁਦ ਪਤਾ ਇਹ ਲੋਕਾਂ ਲਈ ਜਿਹਦੇ ਉੱਤੇ ਹੜ੍ਹ ਆਏ ਆ, ਵੱਧ ਤੋਂ ਵੱਧ ਹੋ ਕੇ ਨਹੀਂ ਇੱਥੇ ਸਮਾਂ ਨਿਭਾਇਆ। ਬਾਕੀ ਸਾਰੇ ਪਿੰਡਾਂ ਦੇ ਸਰਪੰਚ ਪੰਚ, ਇਹਨਾਂ ਮੈਂ ਧੰਨਵਾਦ ਬਾਤ ਕਰਦਾ, ਵੱਧ ਤੋਂ ਵੱਧ ਉਪਰਾਲੇ ਕਰਕੇ ਮੈਂ ਬਤੌਰ ਇੱਕ ਮੈਂ ਬਹੁਤ ਧੰਨਵਾਦ ਕਰਦਾ। ਇਹਨੇ ਲੋਕਾਂ ਨੇ ਬੜੀ ਤੰਗੀ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਰ।
ਅਹ ਪੰਜਾਬ ਗੌਰਵਮੈਂਟ ਦਾ ਬਹੁਤ ਬਹੁਤ ਧੰਨਵਾਦ। ਸਰ ਭਗਵੰਤ ਸਿੰਘ ਮਾਨ ਦੀ ਡਾਇਰੈਕਸ਼ਨ ਥੱਲੇ ਜਿਸ ਤਰ੍ਹਾਂ ਹੁਣੇ ਜੋ ਅਮਾਉਂਟ ਦੱਸੀ ਆ, ਹਾਂ, ਦੋ ਸੌ ਬਾਈ ਕਰੋੜ ਜ਼ੀਰੋ ਦੋ ਕਰੋੜ ਬਾਈ ਲੱਖ, ਇਹ ਜਿਹੜੀ ਅਮਾਉਂਟ ਹੈ, ਇਹ ਸਾਡੀਆਂ ਸੜਕਾਂ ਜਿਹੜੀਆਂ ਰਿਪੇਅਰ ਹੋਣਗੀਆਂ।
ਦੋ ਕਰੋੜ ਬਾਈ ਲੱਖ।
ਅਵਲ ਇਸ਼ੂ ਦੀ ਲਿਸਟ ਹੈ ਜਿਹੜੀਆਂ ਰਿਪੇਅਰ ਹੋ ਰਹੀਆਂ ਨੇ, ਸਾਰੇ ਪ੍ਰੈਸ ਨੂੰ ਡਿਟੇਲ ਵਾਈਜ਼ ਜਿੰਨੇ ਜਿੰਨੇ ਪੈਸੇ ਹੋਏ ਨੇ। ਪਰ ਇਸ ਸੜਕ ਦੀ ਜਿਹੜੀ ਬਦਕਿਸਮਤੀ ਹੈ, ਦਸਵਾਂ ਮਹੀਨਾ ਵੀਹ ਸੌ ਸੋਲਾਂ ਦੀ ਸੜਕ ਬਣੀ ਸੀ। ਆਫਟਰ that ਤੁਸੀਂ ਦੇਖਦੇ ਹੋ ਟਿਲ ਸੋਲਾਂ ਤੋਂ ਲੈ ਕੇ ਬਾਈ ਤੱਕ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਕਾਂਗਰਸ ਦੀ ਸਰਕਾਰ ਆਈ। I really feel sorry ਕਿ ਇੱਥੋਂ ਦੇ ਇੱਕ ਜਿਹੜੇ ਬਹੁਤ ਵੱਡੇ ਲੀਡਰ ਨੇ ਕਾਂਗਰਸ ਪਾਰਟੀ ਦੇ, ਉਹਨਾਂ ਨੇ ਵਿਧਾਨ ਸਭਾ 'ਚ ਕਿਹਾ ਕਿ ਮੈਂ ਜਦੋਂ ਤੁਹਾਡਾ ਸਮਾਂ ਸੀ, ਉਸ ਤੋਂ ਪਹਿਲਾਂ ਅਕਾਲੀਆਂ ਦਾ ਸਮਾਂ ਸੀ, ਫਿਰ ਸਰਕਾਰ ਦਾ ਸਮਾਂ ਸੀ, ਤੁਸੀਂ ਕੁਛ ਨਹੀਂ ਕਰ ਸਕਦੇ। ਝੂਠੇ ਵਾਅਦੇ ਤੇ ਝੂਠੇ ਲਾਰੇ ਲਾਉਣੇ ਛੱਡ ਦਿਓ, ਇਹ ਗੱਲਾਂ ਹੁਣ ਨਹੀਂ ਆਉਣੀਆਂ। ਸਰ ਭਗਵੰਤ ਸਿੰਘ ਮਾਨ ਕੇਜਰੀਵਾਲ ਦੀ ਡਾਇਰੈਕਸ਼ਨ ਥੱਲੇ ਜੋ ਕੁਛ ਹੋ ਰਿਹਾ ਜਾਂ ਅਮਨ ਅਰੋੜਾ ਦੀ ਡਾਇਰੈਕਸ਼ਨ ਥੱਲੇ ਹੋ ਰਿਹਾ, ਉਹ ਤੁਹਾਡੀਆਂ ਗੱਲਾਂ ਦੀ ਪੋਚਾ ਪਾਚੀ ਜਾਂ ਨਸ਼ੇ ਦੇ ਵਿੱਚ ਜੋ ਯੋਗਦਾਨ ਹੈਗਾ ਤਿੰਨਾਂ ਨੇ ਪਾਰਟੀਆਂ ਦਾ, ਐਵਰੀਬੋਡੀ ਨੋਜ਼। ਔਰ ਮੈਂ ਬਹੁਤ ਸੁਣਾ ਕਿ ਬਹੁਤ ਸਾਰੇ ਲੀਡਰ ਜਿਹੜੇ ਮੁੱਛਾਂ ਨੂੰ ਤਾ ਤਾ ਦੇ ਕੇ ਦਿਖਾਲਦੇ ਆ, ਉਹ ਉਹਨਾਂ ਨੂੰ ਸਮਝਣਾ ਚਾਹੀਦਾ ਕਿ ਗੌਰਮੈਂਟ ਜਿਹੜੀ ਆ ਉਹ maintain the law and order ਹਰ ਹਾਲਤ ਵਿੱਚ। ਨਸ਼ੇ ਦੀ ਦਹਾਈ ਆ ਸਹਾਰਿਆਂ ਨੂੰ ਕਿ ਨਸ਼ਾ ਨਸ਼ਾ ਬਚਾਓ ਤੇ ਪੰਜਾਬ ਨੂੰ ਨੀਲਾ ਬਣਾਓ, ਨਸ਼ਾ ਬਚਾਓ ਤੇ ਤੁਸੀਂ ਆਪਣੇ ਆਪ ਨੂੰ, ਆਪਣੇ ਪਰਿਵਾਰਾਂ ਨੂੰ ਬਚਾਓ। ਉਹ ਮੁਹਿੰਮ ਜਿਹੜੀ ਲਗਾਤਾਰ ਚੱਲ ਰਹੀ ਹੈ। ਤੁਸੀਂ ਦੇਖੋਗੇ, ਮੈਨੂੰ ਇੱਕ ਛੋਟੀ ਜਿਹੀ ਗੱਲ ਯਾਦ ਆਉਂਦੀ, ਮੈਂ ਆਪ ਦਾ ਐਗਜ਼ਾਮਪਲ ਸੈੱਟ ਕਰਦਾ। ਸਰ ਬੇਅੰਤ ਸਿੰਘ ਉਹਨਾਂ ਦੇ ਵੇਲੇ ਜੋ ਹਾਲਾਤ ਸਨ, ਜੋ ਪਿੰਡਾਂ ਦੇ ਹਾਲਾਤ ਸਨ, ਜੋ ਘਰਾਂ ਦੇ ਹਾਲਾਤ ਸਨ, ਜੋ ਧੀਆਂ ਭੈਣਾਂ ਨੂੰਹਾਂ ਦੇ ਹਾਲਾਤ ਸੀ, ਮੈਨੂੰ ਬਹੁਤ ਸਹੀ ਲੱਗੇ। ਔਰ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਸਟੋਰੀ ਸੁਣਾਵਾਂ। ਮੇਰਾ ਬ੍ਰਦਰ ਕਿਡਨੈਪ ਹੋਇਆ ਔਰ ਸਰਦਾਰ ਸਿੰਘ ਦੀ ਸਾਲੀ ਪ੍ਰੋਫੈਸਰ ਸੀ, ਉਹ ਕਿਡਨੈਪ ਹੋਈ। ਸਰ ਸਾਡੀ ਮਾਸੀ ਦੇ ਬੇਟੇ, ਬੇਟੀ ਤੇ ਬੇਟੇ ਦੀ ਕਿਡਨੈਪ ਔਰ ਅੱਠ ਨੌ ਬੰਦੇ ਮਰ ਗਏ। ਮੈਂ ਇਹ ਗੱਲ ਦੀ ਤੁਹਾਨੂੰ ਸ਼ੋਰ ਕਰਦਾ, ਐਗਜ਼ਾਮਪਲ ਸੈੱਟ ਕਰਦਾ ਕਿ ਜਿਸ ਤਰ੍ਹਾਂ ਅੱਤਵਾਦ ਨੂੰ ਖਤਮ ਕੀਤਾ ਸਰਦਾਰ ਭਗਵੰਤ ਸਿੰਘ ਮਾਨ ਐਂਡ ਤੱਕ ਅਖੀਰਲੇ ਸਾਹ ਤੱਕ ਕਰਕੇ ਪੰਜਾਬ ਨੂੰ ਮੈਂ ਸ਼ਬਦਾਂ ਨਾਲ ਜਾਣਾ ਹੈ, ਧੰਨਵਾਦੀ ਹਾਂ ਡਿਪਾਰਟਮੈਂਟ ਦਾ, ਬਹੁਤ ਧੰਨਵਾਦੀ ਜੀਵਨ ਦੇ ਟੀਮ ਦੇ ਵੀਡੀਓ ਸਾਹਿਬ ਦਾ ਸਾਰਿਆਂ ਧੰਨਵਾਦੀ ਹਾਂ। ਬੜੀ ਦਿਲਚਸਪੀ ਨਾਲ ਕੰਮ ਇਸ ਕੰਮ ਦੀ ਰਫਤਾਰ ਕੀਤੀ ਹੈ ਔਰ ਜਿਹੜੀ ਲਿਸਟ ਹੈਗੀ ਰੋਡਸ ਦੀ, ਉਹ ਤੁਹਾਨੂੰ ਸਾਰੀ ਦੱਸਣੀ ਇਸ਼ੂ ਬਾਈ।
ਮੈਂ ਧੰਨਵਾਦ ਕਰਨਾ ਚਾਹੁੰਦਾ ਸਾਡੇ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਸਾਡੇ ਸੂਬੇ ਦੇ ਪ੍ਰਧਾਨ ਅਮਨ ਅਰੋੜਾ ਜੀ ਦਾ ਤੇ ਸਾਡੇ ਵਿੱਤ ਮੰਤਰੀ ਸਾਹਿਬ ਹਰਪਾਲ ਚੀਮਾ ਜੀ ਦਾ, ਜਿਨ੍ਹਾਂ ਨੇ ਜਿਹੜੀ ਸਾਡੀ ਕੁੱਲ ਗ੍ਰਾਂਟ ਭੇਜੀ ਆ ਦੋ ਕਰੋੜ ਬਾਈ ਲੱਖ ਦੀ, ਜਿਸ ਦੇ ਵਿੱਚ ਜੋ ਕਿ ਉੱਨੀ ਕਿਲੋਮੀਟਰ ਦੀਆਂ ਜਿਹੜੀਆਂ ਨਗਰ ਦੀਆਂ ਸੜਕਾਂ ਨੇ ਉਸ ਨੂੰ ਕਵਰ ਕਰਨਗੀਆਂ, ਜਿਹੜੀਆਂ ਕਿ ਮੈਂ ਜਿਵੇਂ ਮੈਂਸ਼ਨ ਕਰ ਸਕਦਾ ਜੀਟੀ ਰੋਡ ਤੋਂ ਪਿੰਡ ਬੜਨਾ ਦੀ ਹੋਵੇ ਤੇ ਵਾਧਾ ਦੀ ਹੋਣ, ਜਿੰਨੀਆਂ ਵੀ ਸੜਕਾਂ ਜਾ ਰਹੀਆਂ ਨੇ ਉਹ ਸਾਰੀਆਂ ਜਿਹੜੀਆਂ ਕਿ ਉਹ ਸਾਰੀ ਜਿਹੜੀ ਕੰਮ ਉਹਦਾ ਬਹੁਤ ਜਲਦ ਸ਼ੁਰੂ ਕੀਤਾ ਜਾਵੇਗਾ। ਤੇ ਮੈਂ ਜਿਵੇਂ ਕਿ ਪੰਜਾਬ ਨੂੰ ਦੁਬਾਰਾ ਲੀਹ ਤੇ ਲੈ ਕੇ ਆਉਣ ਦੀ ਜੋ ਪੰਜਾਬ ਸਰਕਾਰ ਦੀ ਕੋਸ਼ਿਸ਼ ਆ, ਉਸ ਨੂੰ ਪੂਰਾ ਕਰਦੇ ਹੋਏ ਅੱਜ ਇਹ ਜਿਹੜੇ ਕੰਮ ਸ਼ੁਰੂ ਕਰਾਉਣ ਜਾ ਰਹੇ ਹਾਂ। ਮੈਂ ਨਾਲ ਦੀ ਨਾਲ ਪੰਜਾਬ ਦੇ ਪ- ਲੋਕਾਂ ਨੂੰ ਪੂਰੇ ਭਰੋਸੇ ਨਾਲ ਕਹਿ ਸਕਦਾ ਕਿ ਜਿਵੇਂ ਕਿ ਪਿਛਲੇ ਤਿੰਨ ਸਾਲਾਂ ਤੋਂ ਪੰਜਾਬ ਸਰਕਾਰ ਕੰਮ ਕਰਦੀ ਆਈ ਆ ਲੋਕਾਂ ਦੇ ਹਿੱਤਾਂ ਲਈ, ਲੋਕਾਂ ਦੇ ਫਾਇਦੇ ਲਈ, ਚਾਹੇ ਉਹ ਛੇ ਸੌ ਯੂਨਿਟ ਬਿਜਲੀ ਫ੍ਰੀ ਤੋਂ ਹੋਵੇ, ਚਾਹੇ ਉਹ ਅੱਜ ਜਿਹੜਾ ਨਸ਼ੇ ਨੂੰ ਜੜ੍ਹ ਤੋਂ ਪੱਟਣ ਦੇ ਜਿਹੜੇ ਯਤਨ ਕੀਤੇ ਜਾ ਰਹੇ ਆ। ਆਪ ਸਾਰਿਆਂ ਨੂੰ ਵੀ ਬੇਨਤੀ ਹੈ ਕਿ ਇਸ ਵਿੱਚ ਵੱਧ ਚੜ੍ਹ ਕੇ ਇਸ ਮੁਹਿੰਮ ਦੇ ਵਿੱਚ ਹਿੱਸਾ ਬਣੋ। ਜਿੱਥੇ ਵੀ ਤੁਹਾਨੂੰ ਕੋਈ ਵੀ ਐਸਾ ਵਿਅਕਤੀ ਪਤਾ ਲੱਗਦਾ ਹੈ ਕਿ ਜੋ ਨਸ਼ੇ ਦਾ ਸ- ਸੌਦਾਗਰ ਹੈ ਜਾਂ ਨਸ਼ੇ ਦਾ ਅ, ਧੰਦਾ ਕਰ ਰਿਹਾ ਹੈ, ਗੋਰਖ ਧੰਦਾ ਕਰ ਰਿਹਾ ਹੈ, ਉਸ ਨੂੰ ਪੁਲਿਸ ਨੂੰ ਸੂਚਨਾ ਦੇ ਕੇ ਉਸ ਦੀ ਕੋਈ ਮਦਦ ਨਾ ਕਰਿਓ, ਨਾ ਹੀ ਇਸ ਦੇ ਵਿੱਚ ਕੋਈ ਇੱਦਾਂ ਦੀ ਕੋਈ ਕਮੀ ਰੱਖਿਓ ਕਿ ਤੁਸੀਂ ਉਹਨਾਂ ਦੀ ਸਿਫਾਰਿਸ਼ ਵਾਸਤੇ ਜਾਂ ਕੋਈ ਵੀ ਇੱਦਾਂ ਦਾ ਕਦੀ ਨਹੀਂ ਕੀਤਾ ਜਾਊਗਾ। ਇਸ ਮੌਕੇ ਤੇ ਫਾਦਰ ਸਾਹਿਬ ਹਲਕਾ ਇੰਚਾਰਜ ਸਰਦਾਰ ਜੋਗਿੰਦਰ ਸਿੰਘ ਮਾਨ, ਸਾਡੇ ਵੀਡੀਓ ਡਿਪਾਰਟਮੈਂਟ ਤੋਂ ਅ, ਸਾਡੇ ਵੀਡੀਓ ਸਾਹਿਬ ਰਾਮਪਾਲ ਰਾਣਾ ਜੀ, ਸਾਡੇ ਅ, ਸੰਤੋਖ ਸਾਹਿਬ, ਗੁਰਜੀਤ ਸਾਹਿਬ ਤੇ ਸਾਰੇ ਵੱਖ-ਵੱਖ ਪਿੰਡਾਂ ਦੇ ਸਰਪੰਚ, ਅ, ਪੰਚ ਸਰਪੰਚ ਸਾਹਿਬਾਨ ਸਾਰੇ ਜਿਹੜੇ ਇੱਥੇ ਆਏ ਨੇ ਮੌਕੇ ਤੇ, ਮੈਂ ਸਾਰਿਆਂ ਨੂੰ ਇੱਥੇ ਆਏ ਤੇ ਧੰਨਵਾਦ ਕਰਦਾ ਤੇ ਬਹੁਤ ਬਹੁਤ ਮੁਬਾਰਕ ਦਿੰਦਾ। ਜੈ ਹਿੰਦ, ਜੈ ਭਾਰਤ।